ਜਿਹੜੀਆਂ ਜਿਹੜੀਆਂ ਕੁੜੀਆਂ ਨੂੰ ਉਹਨਾਂ ਦੇ ਮਾਂ-ਬਾਪ ਹਰ ਵੇਲੇ ਕਿਸੇ ਨਾ ਕਿਸੇ ਗੱਲ ਤੋਂ ਝਿੜਕਦੇ ਰਹਿੰਦੇ ਨੇ, ਗੁੱਸੇ ਹੁੰਦੇ ਰਹਿੰਦੇ ਨੇ, ਜਾਂ ਉਹ ਧੀਆਂ ਇਹ ਸਮਝਦੀਆਂ ਕਿ ਸਾਡੇ ਮਾਪੇ ਹਰ ਵੇਲੇ ਸਾਡੇ ਨਾਲ ਨਾਰਾਜ਼ ਰਹਿੰਦੇ ਨੇ, ਗੁੱਸੇ ਰਹਿੰਦੇ ਨੇ, ਆਹ ਨਾ ਕਰੋ, ਉਹ ਨਾ ਕਰੋ, ਸਾਡੇ ਮਾਂ-ਬਾਪ ਬੜੇ ਪਿਛਾਂਹ ਖਿੱਚੂ ਸੋਚਦੇ ਨੇ, ਉਹ ਕਿਰਪਾ ਕਰਕੇ ਆਪਣੇ ਪਰਸ ਦੇ ਵਿੱਚ ਇੱਕ ਅਜਿਹੀ ਚੀਜ਼ ਪਾ ਕੇ ਰੱਖਣ, ਤਾਂ ਫਿਰ ਉਹਨਾਂ ਨੂੰ ਕਦੀ ਨੌਬਤ ਨਹੀਂ ਆਵੇਗੀ। ਇਹ ਕੋਈ ਵਹਿਮ ਭਰਮ ਤੇ ਅੰਧ ਵਿਸ਼ਵਾਸ ਨਹੀਂ ਹੈਗਾ। ਹੁਣ ਕਈ ਧੀਆਂ ਇਹ ਸੋਚਦੀਆਂ ਕਿ ਸਾਡੇ ਮਾਂ-ਬਾਪ ਸਾਨੂੰ ਹਰ ਵੇਲੇ ਝਿੜਕਦੇ ਰਹਿੰਦੇ ਨੇ, ਗੁੱਸੇ ਹੁੰਦੇ ਰਹਿੰਦੇ ਨੇ, ਤੇ ਮੈਂ ਆਸ ਕਰਦਾ ਕਿ ਉਹ ਇਹ ਵੀਡੀਓ ਜ਼ਰੂਰ ਵੇਖਣ। ਹੋ ਸਕਦਾ ਉਹਨਾਂ ਨੂੰ ਇਹ ਵੀਡੀਓ ਦਾ ਬਹੁਤ ਜ਼ਿਆਦਾ ਫਾਇਦਾ ਵੀ ਹੋ ਜਾਵੇ, ਉਹਨਾਂ ਧੀਆਂ ਨੂੰ, ਉਹਨਾਂ ਭੈਣਾਂ ਨੂੰ। ਕਿਉਂਕਿ ਇੱਕ ਗੱਲ ਉਹ ਧੀਆਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਜੇ ਉਹਨਾਂ ਦੇ ਮਾਪੇ ਜਿਹੜੇ ਨੇ ਉਹਨਾਂ ਨੂੰ ਗੁੱਸੇ ਹੁੰਦੇ ਨੇ ਤੇ ਲੇਕਿਨ ਉਹਨਾਂ ਦੇ ਭਰਾ ਨੂੰ ਗੁੱਸੇ ਘੱਟ ਹੁੰਦੇ ਨੇ ਤੇ ਧੀ ਨੂੰ ਜ਼ਿਆਦਾ ਗੁੱਸੇ ਹੁੰਦੇ ਨੇ। ਆਮ ਤੌਰ ਤੇ ਧੀਆਂ ਦਾ ਸ਼ਿਕਵਾ ਹੁੰਦਾ ਕੁਝ ਦਾ ਕਿ ਤੁਸੀਂ ਆਪਣੇ ਪੁੱਤ ਨੂੰ ਤੇ ਘੱਟ ਕਹਿੰਦੇ ਹੋ, ਸਾਨੂੰ ਜ਼ਿਆਦਾ ਕਹਿੰਦੇ ਹੋ, ਹਰ ਵੇਲੇ ਸਾਡੇ ਦੁਆਲੇ ਹੋਏ ਰਹਿੰਦੇ ਹੋ, ਤੁਸੀਂ ਵੀਰ ਨੂੰ ਕਹੋ ਹਾਂ, ਵੀਰ ਨੂੰ ਕਿਉਂ ਨਹੀਂ ਕਹਿੰਦੇ? ਇਹ ਸਵਾਲ ਵੀ ਕਈ ਵਾਰਾਂ ਸੁਣਨ ਨੂੰ ਮਿਲਦੇ ਨੇ। ਕੁਝ ਧੀਆਂ ਦੇ ਦਿਮਾਗ 'ਚ ਹੋ ਸਕਦਾ ਕਿ ਮਾਪੇ ਜਿਹੜੇ ਧੀਆਂ ਨੂੰ ਜ਼ਿਆਦਾ ਗੁੱਸੇ ਹੁੰਦੇ ਆ ਤੇ ਵੀਰ ਨੂੰ ਘੱਟ ਹੁੰਦੇ ਨੇ ਜਾਂ ਵੀਰਾਂ ਨੂੰ ਘੱਟ ਹੁੰਦੇ ਨੇ। ਤੇ ਤੁਸੀਂ ਵੇਖਿਆ ਹੋਣਾ ਕਿ ਜਿਹੜੀ ਚੀਜ਼ ਕੀਮਤੀ ਹੋਵੇ, ਜਿਹੜੀ ਚੀਜ਼ ਮਹਿੰਗੀ ਹੋਵੇ, ਹਮੇਸ਼ਾ ਉਹਦੇ ਬਾਰੇ ਜ਼ਿਆਦਾ ਚਿੰਤਤ ਰਿਹਾ ਜਾਂਦਾ ਆ, ਉਹਦੇ ਬਾਰੇ ਜ਼ਿਆਦਾ ਸੋਚਿਆ ਜਾਂਦਾ, ਵਿਚਾਰਿਆ ਜਾਂਦਾ ਕਿ ਇਹ ਮਹਿੰਗੀ ਚੀਜ਼ ਨੂੰ ਸਾਂਭ ਸਾਂਭ ਰੱਖਿਆ ਜਾਂਦਾ। ਜਿਵੇਂ ਮੰਨ ਲਓ ਕਿ ਕਿਸੇ ਦੇ ਘਰ ਦੇ ਵਿੱਚ ਮੰਨ ਲਓ ਹੀਰੇ ਪਏ ਹੋਣ ਜਾਂ ਉਹਦੇ ਘਰ 'ਚ ਗੋਲਡ ਪਿਆ ਹੋਵੇ, ਤਾਂ ਹਮੇਸ਼ਾ ਕੀ ਕੀਤਾ ਜਾਂਦਾ, ਜਾਂ ਚਾਂਦੀ ਪਈ ਹੋਵੇ। ਮੈਂ ਨਹੀਂ ਕਹਿੰਦਾ ਕਿ ਪੁੱਤ ਮਾੜੇ ਹੁੰਦੇ, ਪੁੱਤ ਬਹੁਤ ਕੀਮਤੀ ਹੁੰਦੇ ਨੇ, ਧੀਆਂ ਵੀ ਬਹੁਤ ਕੀਮਤੀ ਹੁੰਦੀਆਂ ਨੇ, ਲੇਕਿਨ ਧੀਆਂ ਦੇ ਲਈ ਇਹ ਗੱਲ ਹੈ ਕਿ ਜਿਹੜੀਆਂ ਧੀਆਂ ਹੁੰਦੀਆਂ ਨਾ, ਇਹ ਗੋਲਡ ਵਰਗੀਆਂ ਹੁੰਦੀਆਂ, ਸੋਨੇ ਵਰਗੀਆਂ ਹੁੰਦੀਆਂ ਨੇ। ਤੇ ਸੋਨੇ ਨੂੰ ਕਦੀ ਹਰ ਜਗ੍ਹਾ ਤੇ ਨਹੀਂ ਸੁੱਟਿਆ ਜਾਂਦਾ, ਉਹਨਾਂ ਨੂੰ ਹਮੇਸ਼ਾ ਚੋਰਾਂ ਤੋਂ ਬਚਾਇਆ ਜਾਂਦਾ, ਠੱਗਾਂ ਤੋਂ ਬਚਾਇਆ ਜਾਂਦਾ, ਲੁਟੇਰਿਆਂ ਤੋਂ ਬਚਾਇਆ ਜਾਂਦਾ, ਕਿਉਂਕਿ ਸੋਨੇ ਨੂੰ ਬਹੁਤ ਸਾਰੇ ਲੋਕ ਲੁੱਟਣ ਵਾਲੇ ਬੈਠੇ ਹੁੰਦੇ ਨੇ ਹਰ ਵੇਲੇ, ਭਾਵੇਂ ਉਹ ਬਾਹਰ ਦੇ ਲੋਕ ਹੋਣ, ਚਾਹੇ ਸਮਾਜ ਦੇ ਕੁਝ ਲੋਕ ਹੋਣ, ਚਾਹੇ ਕਈ ਵਾਰਾਂ ਕਈ ਰਿਸ਼ਤੇਦਾਰੀ 'ਚ ਵੀ ਹੋਣ, ਉਹ ਵੀ ਉਹ ਚੀਜ਼ ਨੂੰ ਲੁੱਟ ਲੈਣਗੇ ਜੇ ਉਹਨਾਂ ਨੂੰ ਮੌਕਾ ਮਿਲ ਜਾਵੇ। ਧੀਆਂ ਜਿਹੜੀਆਂ ਨੇ, ਇਹ ਗੋਲਡ ਵਰਗੀਆਂ ਹੁੰਦੀਆਂ ਨੇ, ਡਾਇਮੰਡ ਵਰਗੀਆਂ ਹੁੰਦੀਆਂ ਨੇ। ਤੇ ਮਾਪੇ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹੁੰਦੇ ਆ ਕਿ ਜੇ ਇੱਕ ਵਾਰੀ ਡਾਇਮੰਡ ਚੋਰੀ ਹੋ ਗਿਆ, ਗੋਲਡ ਚੋਰੀ ਹੋ ਗਿਆ ਨਾ, ਤੇ ਇੱਥੇ ਚੋਰੀ ਦਾ ਧੱਬਾ ਲੱਗ ਗਿਆ ਜਾਂ ਇਹਨੂੰ ਕੁਝ ਨੁਕਸਾਨ ਹੋ ਗਿਆ, ਤੇ ਬਹੁਤ ਔਖਾ ਹੋ ਜਾਣਾ ਆ ਸਮਾਜ ਦੇ ਵਿੱਚ। ਇਸ ਕਰਕੇ ਮਾਂ-ਬਾਪ ਜੇ ਧੀਆਂ ਨੂੰ ਗੁੱਸੇ ਹੁੰਦਾ ਹੈ ਨਾ, ਤੇ ਧੀਆਂ ਨੂੰ ਸਮਝ ਲੈਣਾ ਚਾਹੀਦਾ ਕਿ ਸਾਡੀ ਕੀਮਤ ਬਹੁਤ ਜ਼ਿਆਦਾ ਵਾ, ਅਸੀਂ ਬਹੁਤ ਮਹਿੰਗੀਆਂ ਆ, ਤੇ ਸਾਡੇ ਮਾਂ-ਬਾਪ ਸਾਡੇ ਲਈ ਇਸ ਕਰਕੇ ਚਿੰਤਤ ਆ ਕਿਉਂਕਿ ਲੁਟੇਰੇ, ਚੋਰ, ਠੱਗ ਬਹੁਤ ਜ਼ਿਆਦਾ ਸਮਾਜ 'ਚ ਹੁੰਦੇ ਨੇ। ਉਹਨਾਂ ਤੋਂ ਬਚਾਉਣ ਦੇ ਲਈ ਹਰ ਵੇਲੇ ਮਾਂ ਜਾਂ ਬਾਪ ਕਹਿੰਦਾ, "ਪੁੱਤ ਇੰਜ ਨਹੀਂ ਕਰਨਾ, ਧੀਏ ਇੰਜ ਨਹੀਂ ਕਰਨਾ, ਇੰਜ ਹੱਸਣਾ ਨਹੀਂ ਲੋਕਾਂ ਨਾਲ, ਇੰਜ ਗੱਲ ਨਹੀਂ ਕਰਨੀ, ਆਹ ਕੰਮ ਇੰਜ ਨਹੀਂ ਕਰਨਾ।" ਇਹ ਗੱਲ ਸਮਝ ਲੈਣੀ ਚਾਹੀਦੀ। ਫਿਰ ਹੁਣ ਧੀਆਂ ਕਹਿਣਗੀਆਂ ਤੇ ਵੀਰਾਂ ਦੇ ਫਿਰ ਵੀਰਾਂ ਨੂੰ ਕਿਉਂ? ਤੇ ਵੀਰ ਇਹਦਾ ਮਤਲਬ ਵਾਧੂ ਹੋ ਗਏ। ਫਿਰ ਕਈ ਨਾ ਭੈਣ ਵੀ ਕਹਿ ਸਕਦੀ, ਭੈਣਾਂ ਨੂੰ ਵੀਰ ਬੜੇ ਪਿਆਰੇ ਹੁੰਦੇ ਨੇ। ਨਹੀਂ, ਵੀਰ ਜਿਹੜੇ ਹੁੰਦੇ ਨੇ, ਉਹਨਾਂ ਦੀ ਥੋੜ੍ਹੀ ਜਿਹੀ ਗੱਲ ਸਾਡੇ ਸਮਾਜਿਕ ਤਾਣੇ ਬਾਣੇ ਦੇ ਮੁਤਾਬਕ ਕੁਛ ਹੋਰ ਹੋ ਜਾਂਦੀ ਆ। ਪੁੱਤਰ ਲੇਟ ਵੀ ਆ ਜੇ ਨਾ, ਤੇ ਉਹਨੂੰ ਕੋਈ ਲੁੱਟਣ ਵਾਲੇ, ਲੁਟੇਰੇ ਵਾਲੇ ਨਹੀਂ ਹੁੰਦੇ, ਕਿਉਂਕਿ ਉਹਦੇ ਵਿੱਚ ਇੰਨੀ ਕੁ ਸ਼ਕਤੀ ਹੁੰਦੀ ਆ ਕਿ ਉਹ ਲੁਟੇਰਿਆਂ ਨੂੰ ਫੇਸ ਕਰ ਸਕਦਾ ਹੈ। ਤੇ ਧੀਆਂ ਜਿਹੜੀਆਂ ਹੁੰਦੀਆਂ ਨੇ, ਕਮਜ਼ੋਰ ਤਾਂ ਨਹੀਂ ਹੁੰਦੀਆਂ, ਨਾ ਹੀ ਇਹ ਡਰਪੋਕ ਹੁੰਦੀਆਂ ਨੇ, ਲੇਕਿਨ ਧੀਆਂ ਦੇ ਨਾਲ ਬਹੁਤ ਸਾਰੀਆਂ ਕੁਦਰਤੀ ਗੱਲਾਂ, ਜਿਵੇਂ ਪ੍ਰੋਟੋਕੋਲ ਹੁੰਦਾ ਨਾ, ਹਰ ਚੀਜ਼ ਦਾ ਪ੍ਰੋਟੋਕੋਲ ਜੁੜਿਆ ਹੁੰਦਾ ਹੈ। ਮੁੰਡਿਆਂ ਦੇ ਨਾਲ ਪ੍ਰੋਟੋਕੋਲ ਜਿਹੜਾ ਥੋੜ੍ਹਾ ਘੱਟ ਹੁੰਦਾ ਆ। ਮੁੰਡਾ ਜੇ ਰਾਤ ਨੂੰ ਵੀ ਲੇਟ ਆ ਜਾਊਗਾ ਨਾ, ਤੇ ਉਹਨੂੰ ਕਿਸੇ ਨੇ ਲੁੱਟਣਾ ਨਹੀਂ ਆ। ਜੇ ਧੀ ਇਕੱਲੀ ਆ ਰਹੀ ਆ ਤੇ ਉਹਨੂੰ ਲੁੱਟਣ ਵਾਲੇ ਨੂੰ ਪਤਾ ਲੱਗ ਗਿਆ ਨਾ ਧੀ ਇਕੱਲੀ ਆ ਰਹੀ ਆ, ਭਾਵੇਂ ਸਕੂਟਰੀ ਤੇ ਆ ਰਹੀ ਹੋਵੇ, ਕਿਸੇ ਤੇ ਆ ਰਹੀ, ਉਹਨੂੰ ਲੁੱਟਣ ਲਈ ਕੁਝ ਲੋਕ ਤਿਆਰ ਬੈਠੇ ਹੋਣਗੇ। ਇਸ ਕਰਕੇ ਮਾਪਿਆਂ ਦੀ ਚਿੰਤਾ ਹੁੰਦੀ ਆ ਧੀਆਂ ਦੇ ਪ੍ਰਤੀ ਕਿ ਸਾਡੀ ਜਿਹੜੀ ਧੀ ਆ, ਅਸੀਂ ਚੰਗੀ ਜ਼ਿੰਮੇਵਾਰੀ ਨਿਭਾ ਲਈਏ ਉਹਦੇ ਪੜ੍ਹਾਉਣ ਤੋਂ ਉਹਦੇ ਵਿਆਹੁਣ ਤੱਕ। ਤੇ ਜਦੋਂ ਵਿਆਹੀ ਜਾਂਦੀ ਹੈ ਧੀ ਨਾ, ਫਿਰ ਉਹਦੇ ਲੁਟੇਰੇ ਘੱਟ ਜਾਂਦੇ ਨੇ, ਉਹਦੇ ਚੋਰ ਘੱਟ ਜਾਂਦੇ ਨੇ। ਉਹਦਾ ਕਾਰਨ ਹੁੰਦਾ ਕਿ ਉਹਦੇ ਨਾਲ ਇੱਕ ਚੰਗਾ ਇਨਸਾਨ ਜੁੜਿਆ ਹੁੰਦਾ ਆ, ਜਿਹੜਾ ਲੁਟੇਰਿਆਂ ਨਾਲ ਲੜ ਸਕਦਾ ਆ, ਜਾਂ ਉਦੋਂ ਤੱਕ ਧੀ ਨੂੰ ਸਮਝ ਲੱਗ ਚੁੱਕੀ ਹੁੰਦੀ ਆ ਕਿ ਹਾਂ, ਸਮਾਜ ਬਹੁਤ ਗੰਦਾ ਆ, ਸਮਾਜ ਬਹੁਤ ਖਰਾਬ ਆ, ਕੁਝ ਲੋਕ ਸਾਡੇ ਸਮਾਜ ਦੇ। ਫਿਰ ਉਹ ਧੀ ਸਿਆਣੀ ਹੋ ਜਾਂਦੀ ਆ ਤੇ ਧੀ ਫਿਰ ਉਹ ਆਪਣੀ ਅਗਾੜੀ ਜਿਹੜੀ ਉਹ ਰੱਬ ਸੋਹਣਾ ਔਲਾਦ ਦਿੰਦਾ, ਫਿਰ ਉਹ ਉਹਨੂੰ ਸਮਝਾਉਣ ਲੱਗ ਪੈਂਦੀ ਆ। ਜਦੋਂ ਉਹਨੂੰ ਰੱਬ ਧੀ ਦਿੰਦਾ ਆ ਤਾਂ ਉਹ ਕਹੇਗੀ, "ਨਹੀਂ ਪੁੱਤ, ਇੰਜ ਨਹੀਂ ਕਰਨਾ, ਇੰਜ ਨਹੀਂ ਕਰਨਾ, ਇੰਜ ਕਰ।" ਫਿਰ ਉਹਨੂੰ ਸਮਝ ਲੱਗਦੀ ਕਿ ਨਹੀਂ, ਮੇਰੀ ਮਾਂ ਤੇ ਮੇਰਾ ਬਾਪ ਬਿਲਕੁਲ ਸਹੀ ਸੀ, ਉਦੋਂ ਮੈਨੂੰ ਸੋਚ ਨਹੀਂ ਸੀ, ਮੈਨੂੰ ਸਮਝ ਨਹੀਂ ਸੀ। ਹੁਣ ਮੈਨੂੰ ਰੱਬ ਨੇ ਧੀ ਦੇ ਦਿੱਤੀ ਆ ਨਾ, ਤੇ ਨਾਲ ਹੀ ਮੈਨੂੰ ਚਾਨਣ ਵੀ ਕਰ ਦਿੱਤਾ, ਮੈਨੂੰ ਜਾਗਰੂਕ ਵੀ ਕਰਤਾ ਕਿ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਮੈਂ ਆਪਣੇ ਸੋਨੇ ਨੂੰ, ਮੈਂ ਆਪਣੇ ਗੋਲਡ ਨੂੰ, ਮੈਂ ਆਪਣੇ ਡਾਇਮੰਡ ਨੂੰ ਸਾਂਭ ਸਾਂਭ ਕੇ ਰੱਖਣਾ ਕਿੱਦਾਂ। ਫਿਰ ਉਹੀ ਧੀ ਜਿਹਨੂੰ ਮਾਂ ਪਿਓ ਦੀਆਂ ਝਿੜਕਾਂ ਬੁਰੀਆਂ ਲੱਗਦੀਆਂ ਸੀ, ਫਿਰ ਉਹੀ ਧੀ ਅਗਾੜੀ ਆਪਣੀ ਧੀ ਨੂੰ ਕਿੰਨਾ ਪਿਆਰ ਕਰਦੀ, ਕਿੱਦਾਂ ਸਾਂਭ ਸਾਂਭ ਰੱਖਦੀ ਹੈ। ਇਹ ਹਰ ਧੀ ਨੂੰ ਸਮਝ ਲੈਣਾ ਚਾਹੀਦਾ ਆ। ਤੇ ਜਿਹੜੀਆਂ ਧੀਆਂ ਸਮਝ ਲੈਂਦੀਆਂ ਨੇ, ਉਹਨਾਂ ਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਰਹਿੰਦੀਆਂ ਨੇ, ਖੇੜੇ ਰਹਿੰਦੇ ਨੇ, ਜ਼ਿੰਦਗੀ 'ਚ ਬੜਾ ਆਨੰਦ ਬਣਿਆ ਰਹਿੰਦਾ ਆ ਤੇ ਉਹ ਹਮੇਸ਼ਾ ਸਿਰ ਉੱਚਾ ਕਰਕੇ ਤੁਰਦੀਆਂ ਨੇ। ਤੇ ਜਿਹੜੀਆਂ ਧੀਆਂ ਕੁਝ ਗਲਤੀ ਕਰ ਲੈਂਦੀਆਂ ਨੇ, ਜਾਂ ਮੰਨ ਲਓ ਕਿ ਕੋਈ ਗੋਲਡ ਲੁੱਟਿਆ ਜਾਂਦਾ ਹੈ, ਚੋਰੀ ਹੋ ਜਾਂਦਾ ਆ, ਜਾਂ ਡਾਇਮੰਡ ਚੋਰੀ ਹੋ ਜਾਂਦੇ ਨੇ, ਜਾਂ ਉਹਨਾਂ ਨੂੰ ਕੋਈ ਦਾਗ ਧੱਬਾ ਲੱਗ ਜਾਂਦਾ, ਫਿਰ ਉਹਨਾਂ ਨੂੰ ਸਾਰੀ ਉਮਰ ਸਿਰ ਨੀਵਾਂ ਕਰਕੇ ਤੁਰਨਾ ਪੈਂਦਾ ਆ। ਇਸ ਕਰਕੇ ਮਾਪਿਆਂ ਦਾ ਝਗੜਾ, ਮਾਪਿਆਂ ਨਾਲ ਸ਼ਿਕਵਾ ਨਹੀਂ ਕਰਨਾ ਚਾਹੀਦਾ। ਉਹ ਬੜੀਆਂ ਕਰਮਾਂ ਭਾਗਾਂ ਵਾਲੀਆਂ ਧੀਆਂ ਨੇ, ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਨੂੰ ਹਰ ਵੇਲੇ ਸੁਚੇਤ ਕਰਦੇ ਰਹਿੰਦੇ ਨੇ, ਜ਼ਿੰਮੇਵਾਰੀ ਦੇ ਨਾਲ ਜੋੜ ਕੇ ਰੱਖਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।